ਅਕਾਲ ਸਾਰਿਆਂ ਨੂੰ, CookingRasoichannel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਅੱਜ ਅਸੀਂ ਬਣਾਵਾਂਗੇ ਗਾਜਰਾਂ ਦਾ ਹਲਵਾ, ਯਾਨੀ ਕਿ ਗਜਰੇਲਾ। ਅੱਜ ਅਸੀਂ ਬਿਨਾਂ ਕੱਦੂਕਸ ਕੀਤੇ ਹੀ ਗਜਰੇਲੇ ਨੂੰ ਬਣਾਵਾਂਗੇ ਤੇ ਇਹ ਬਹੁਤ ਹੀ ਜਲਦੀ ਬਣ ਜਾਏਗਾ। ਤੇ ਮੈਂ ਲਈ ਹੈ 1 ਕਿਲੋ ਗਾਜਰ, ਤੇ ਗਾਜਰ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਧੋ ਲਿਆ ਆ, ਤੇ ਹੁਣ ਅਸੀਂ ਇਸ ਨੂੰ ਕੱਟਾਂਗੇ। ਗਾਜਰਾਂ ਨੂੰ ਇਸ ਤਰੀਕੇ ਨਾਲ ਛੋਟੇ ਛੋਟੇ ਪੀਸ ਵਿੱਚ ਕੱਟ ਲੈਣਾ ਆ। ਜਦੋਂ ਅਸੀਂ ਗਜਰੇਲੇ ਨੂੰ ਕੱਦੂਕਸ ਕਰਕੇ ਬਣਾਉਂਦੇ ਹਾਂ ਤਾਂ ਬਹੁਤ ਜ਼ਿਆਦਾ ਟਾਈਮ ਲੱਗਦਾ, ਤੇ ਇਸ ਤਰ੍ਹਾਂ ਗਜਰੇਲਾ ਬਣਾਉਣ ਨਾਲ ਟਾਈਮ ਦੀ ਵੀ ਬਚਤ ਹੁੰਦੀ ਆ ਤੇ ਬਹੁਤ ਹੀ ਜਲਦੀ ਬਣ ਜਾਂਦਾ ਗਜਰੇਲਾ। ਇਸ ਨੂੰ ਅਸੀਂ ਇੱਦਾਂ ਗੋਲ ਗੋਲ ਪੀਸ ਵਿੱਚ ਕੱਟ ਲਵਾਂਗੇ ਤੇ ਕੱਟ ਕੇ ਇਸ ਨੂੰ ਕੁੱਕਰ ਦੇ ਵਿੱਚ ਪਾ ਕੇ ਬਣਾਵਾਂਗੇ ਗਜਰੇਲੇ ਨੂੰ। ਦੇਖੋ, ਗਾਜਰਾਂ ਨੂੰ ਅਸੀਂ ਕੱਟ ਲਿਆ ਤੇ ਹੁਣ ਇਹਨੂੰ ਅਸੀਂ ਕੁੱਕਰ ਦੇ ਵਿੱਚ ਪਾਉਂਦੇ ਹਾਂ। ਸਾਰੀਆਂ ਗਾਜਰਾਂ ਨੂੰ ਅਸੀਂ ਕੁੱਕਰ ਦੇ ਵਿੱਚ ਪਾ ਦਾਂਗੇ। ਗਾਜਰਾਂ ਨੂੰ ਅਸੀਂ ਕੁੱਕਰ ਦੇ ਵਿੱਚ ਪਾ ਲਿਆ। 1 ਕੱਪ ਲਿਆ ਸੀ ਦੁੱਧ ਤੇ ਗਾਜਰਾਂ ਦੇ ਵਿੱਚ ਇਸ ਦੁੱਧ ਨੂੰ ਪਾ ਦਾਂਗੇ। ਕੁੱਕਰ ਦੇ ਢੱਕਣ ਨੂੰ ਬੰਦ ਕਰ ਦਾਂਗੇ। ਅਸੀਂ ਇਹਨੂੰ 2 ਸੀਟੀਆਂ ਲਗਵਾਵਾਂਗੇ। ਕੁੱਕਰ ਨੂੰ ਰੱਖਤਾ ਸੀ ਗੈਸ ਦੇ ਉੱਪਰ ਤੇ 2 ਸੀਟੀਆਂ ਲਗਵਾਵਾਂਗੇ। 2 ਸੀਟੀਆਂ ਲਗਵਾ ਲਈਆਂ ਤੇ ਹੁਣ ਅਸੀਂ ਚੈੱਕ ਕਰਨੇ ਆ। ਗਾਜਰ ਸਾਡੀ ਪੱਕ ਗਈ ਆ। ਗਾਜਰਾਂ ਨੂੰ ਅਸੀਂ ਮੈਸ਼ ਕਰ ਲੈਣਾ। ਅਸੀਂ ਗਾਜਰਾਂ ਨੂੰ ਜ਼ਿਆਦਾ ਮੈਸ਼ ਨਹੀਂ ਕਰਨਾ। ਗਾਜਰਾਂ ਨੂੰ ਅਸੀਂ ਮੈਸ਼ ਕਰ ਲਿਆ। ਹੁਣ ਅਸੀਂ ਇਸ ਨੂੰ ਲਾਵਾਂਗੇ ਦੇਸੀ ਘਿਓ ਦਾ ਤੜਕਾ। ਕੜਾਹੀ ਦੇ ਵਿੱਚ ਪਾਵਾਂਗੇ 1 ਚਮਚ ਵੱਡਾ ਦੇਸੀ ਘਿਓ। ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਮੈਂ ਲਿਆ ਨਾਰੀਅਲ ਦਾ ਬੂਰਾ, ਸੌਂਗੀ ਤੇ ਮਗਜ਼। ਇਹਨਾਂ ਨੂੰ ਘਿਓ 'ਚ ਅਸੀਂ ਭੁੰਨ ਲਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਡਰਾਈ ਫਰੂਟ ਲੈ ਸਕਦੇ ਹੋ। ਨਾਲ ਹੀ ਪਾ ਦਾਂਗੇ ਕੱਟੀ ਹੋਈ ਟੂਠੀ। ਘਿਓ ਵਿੱਚ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਦੇ ਵਿੱਚ ਪਾ ਦਾਂਗੇ ਗਾਜਰਾਂ। ਪਲਟੇ ਦੇ ਨਾਲ ਇਸ ਨੂੰ ਹਿਲਾਉਂਦੇ ਰਵਾਂਗੇ ਤਾਂ ਜੋ ਸਾਡਾ ਗਜਰੇਲਾ ਪੈਨ ਦੇ ਨਾਲ ਨਾ ਲੱਗੇ। ਜੇ ਤੁਸੀਂ ਇਸ ਨੂੰ ਨਹੀਂ ਹਿਲਾਓਗੇ ਤੇ ਇਹ ਪੈਨ ਨਾਲ ਵੀ ਲੱਗ ਸਕਦਾ ਆ, ਤੇ ਇਸ ਕਰਕੇ ਇਹਨੂੰ ਹਿਲਾ ਕੇ ਹੀ ਅਸੀਂ ਹੁਣ ਪਕਾਉਣਾ ਆ। 5 ਮਿੰਟ ਅਸੀਂ ਇਸ ਨੂੰ ਪਕਾ ਲੈਂਦੇ ਹਾਂ, ਯਾਨੀ ਕਿ 5 ਮਿੰਟ ਅਸੀਂ ਇਹਨੂੰ ਹੋਰ ਪਕਾਵਾਂਗੇ।
2 ਵੱਡੇ ਚਮਚ ਪਾਵਾਂਗੇ ਇਹਦੇ 'ਚ ਚੀਨੀ। ਚੀਨੀ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਤੇ 1-2 ਮਿੰਟ ਅਸੀਂ ਇਸ ਨੂੰ ਹੋਰ ਪਕਾਵਾਂਗੇ ਤਾਂ ਜੋ ਚੀਨੀ ਸਾਡੀ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਹੋ ਜਾਏ। 1 ਚਮਚ ਪਾ ਦਾਂਗੇ ਤਾਜ਼ੀ ਮਲਾਈ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਮਲਾਈ ਦੀ ਜਗ੍ਹਾ ਖੋਇਆ ਵੀ ਪਾ ਸਕਦੇ ਹੋ ਤੇ ਪਨੀਰ ਵੀ ਪਾ ਸਕਦੇ ਹੋ, ਤੇ ਮੈਂ ਪਾਈ ਹੈ ਤਾਜ਼ੀ ਮਲਾਈ। ਮਲਾਈ ਪਾ ਕੇ ਗਜਰੇਲਾ ਬਣਾਉਣ ਨਾਲ ਗਜਰੇਲਾ ਜ਼ਿਆਦਾ ਟੇਸਟ ਬਣਦਾ ਆ ਤੇ ਬਿਲਕੁਲ ਹੀ ਨਰਮ ਬਣਦਾ ਆ। ਗਜਰੇਲੇ ਵਿੱਚੋਂ ਬਹੁਤ ਹੀ ਸਵਾਦ ਖੁਸ਼ਬੂ ਆਉਂਦੀ ਪਈ ਆ ਤੇ ਗਜਰੇਲੇ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ। ਲਓ ਜੀ, ਗਜਰੇਲਾ ਸਾਡਾ ਬਣ ਗਿਆ। ਹੁਣ ਅਸੀਂ ਗਰਮ ਗਰਮ ਇਸ ਨੂੰ ਪਰੋਸਨੇ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਗਜਰੇਲੇ ਨੂੰ ਬਣਾਇਓ। ਇਹ ਖਾਣ ਵਿੱਚ ਇੰਨਾ ਟੇਸਟ ਹੁੰਦਾ ਤੇ ਬਹੁਤ ਜਲਦੀ ਬਣ ਜਾਂਦਾ ਆ। ਜੇ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਲਈ। ਬਾਏ ਬਾਏ, ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ।